ਕਰਨਾ ਪੈਂਦਾਗਾ?
ਮੇਨ ਕਾਰਨ ਤਾਂ ਇੱਕ ਹੁੰਦਾ ਜੀ, ਪਹਿਲਾਂ ਤਾਂ ਸਭ ਤੋਂ ਵੀ ਬਾਸਕਟ ਵੀ ਜਿਵੇਂ ਪੱਤੀਆਂ ਡਾਊਨ ਹੋ ਜਾਣ।
ਅੱਛਾ।
ਮਤਲਬ ਜਮੀ ਉਹ ਜਿਹੜੀ ਆਪਣੀ ਡੇਢ ਇੰਚੀ ਪੱਤੀ ਲੱਗੀ ਹੁੰਦੀ ਆ, ਜਿਵੇਂ ਮਾਗਰ ਹੁੰਦੀ ਆ ਝੋਨੇ ਵਾਲੀ ਚ, ਇੱਥੇ ਹੈ ਨਹੀਂ ਬਾਸਕਟ, ਉਧਰ ਪਈ ਆ।
ਆ ਜਿਹੜੀ ਆ ਲੱਗੀ ਆ, ਅੱਛਾ।
ਤੇ ਸਪਾਈਕਾਂ ਤੋਂ ਮਗਰਲੀਆਂ ਫੱਟੀਆਂ, ਉਹ ਵੀ ਉਦੋਂ ਫਿਰ ਲਾਂਗੇ ਦੀ ਮਲਾਈ ਹੋਣੋਂ ਹਟ ਜਾਂਦੀ ਹੈ।
ਫੱਟੀਆਂ,
ਪਹਿਲਾ ਕਾਰਨ ਤਾਂ ਉਹ ਆ ਜਾਂਦਾ ਜੀ।
ਠੀਕ ਆ।
ਉਦੋਂ ਬਾਅਦ ਵੀ ਆਰੇ ਨਹੀਂ ਲਾਏ ਕਿਸੇ ਨੇ।
ਠੀਕ ਆ।
ਦੂ ਤੀਜੇ ਨੰਬਰ ਤੇ ਵੀ ਕੋਈ ਗਰਾਰੀ ਨਹੀਂ ਬਦਲਦਾ।
ਇਹ ਸਾਰੀਆਂ ਗੱਲਾਂ ਸਟਾਫ ਵਾਕਰਾਂ ਦੇ ਉੱਤੋਂ ਦਾਣੇ ਆਉਣ ਦੇ।
ਹਾਂਜੀ ਹਾਂ, ਹੁਣ ਜਿਵੇਂ ਕਈ ਬੰਦੇ ਨੂੰ ਜੇ ਕਹਿ ਦਈਏ, ਹੁਣ ਅਸੀਂ ਅੜਤਾਲੀ ਦੀ ਪਾਉਣੇ ਹੁੰਦੇ ਆ, ਜੇ ਕਹਿ ਦਈਏ ਕੋਈ ਤੋੜ ਭੰਨ ਕਰੂ ਐ ਹੋਊ ਵੀ ਉਹ ਅਗਲਾ ਪਾਉਂਦਾ ਹੀ ਨਹੀਂ।
ਠੀਕ ਆ। ਠੀਕ ਆ। ਆਜੋ ਦੱਸੀ ਚੱਲੋ ਨਾਲ ਹੁੰਦੇ ਵੀ ਕਿਹੜੀ ਪੁਲੀ ਬਦਲ। ਅੱਛਾ, ਆਹ ਸਟਾਫ ਵਾਕਰ ਵਾਲਾ ਗਰਾਰਾ।
ਹਾਂਜੀ ਹਾਂ, ਇਹ ਹੁਣ ਜਿਵੇਂ ਅਸੀਂ ਇਹ ਝੋਨੇ 'ਚ ਅੜਤਾਲੀ ਦਾ ਰੱਖਣਾ।
ਅੱਛਾ, ਇਹ ਅੜਤਾਲੀ ਦਾ।
ਹਾਂਜੀ ਹਾਂ, ਕਣਕ ਦੇ ਵਿੱਚ ਉੱਦਾਂ ਬਵੰਜਾ ਦਾ ਵੀ, ਜੇ ਕਈ ਵਾਰ ਸਟਾਹ ਵਾਕਰ ਚੋਕ ਹੁੰਦੇ ਨੇ ਵੀ ਉਹ ਕਸੀਰ ਜੇ ਫਸਣ ਲੱਗ ਗਏ ਵਿੱਚ, ਬੰਦੇ ਦੇਖੇ ਨੇ ਸਵੇਰ ਨੂੰ ਸਟਾਹ ਵਾਕਰਾਂ 'ਚ ਬੈਠੇ ਹੁੰਦੇ ਨੇ, ਵੀ ਅਸੀਂ ਉਹਦੇ ਨਾਲ ਇਹ।
ਹਾਂ, ਠੀਕ ਆ।